ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਵਿਛੋੜੇ ਬਾਰੇ। ਮਾਤਾ ਗੁਜਰੀ ਜੀ ਦੇ ਸਮਝਾਉਣ ਤੇ ਤੇ ਸਿੰਘਾਂ ਦੇ ਜ਼ਿਆਦਾ ਜ਼ੋਰ ਪਾਉਣ ਤੇ ਗੁਰੂ ਜੀ ਕਿਲ੍ਹਾ ਖਾਲੀ ਕਰਨ ਲਈ ਰਾਜ਼ੀ ਹੋ ਗਏ ਤੇ ਉਹਨਾਂ ਨੇ 20 ਦਸੰਬਰ 1704 ਈਸਵੀ ਸ਼ਾਮ ਵੇਲੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿੱਤਾ। ਉਹਨਾਂ ਨੇ ਕੁਝ ਜ਼ਰੂਰੀ ਚੀਜ਼ਾਂ ਤੇ ਕਾਵਿ ਗ੍ਰੰਥ ਆਪਣੇ ਨਾਲ ਲਏ, ਕੁਝ ਸਮਾਨ ਕਿਲ੍ਹੇ ਅੰਦਰ ਹੀ ਧਰਤੀ ਵਿੱਚ ਦਬਾ ਦਿੱਤਾ ਤੇ ਹੋਰ ਰਹਿੰਦਾ ਸਮਾਨ ਕਿਲ੍ਹੇ ਅੰਦਰ ਹੀ ਰਹਿਣ ਦਿੱਤਾ ਤੇ ਸਾਰੇ ਆਪਣੇ ਅਗਲੇ ਪੈਂਡੇ ਲਈ ਸਰਸਾ ਨਦੀ ਵੱਲ ਚੱਲ ਪਏ। ਜਦੋਂ ਸਰਸਾ ਕੋਲ ਪਹੁੰਚੇ ਤਾਂ ਤੇਜ਼ ਮੀਂਹ ਪੈਣ ਕਾਰਨ ਨਦੀ ਦਾ ਪਾਣੀ ਚੜ੍ਹਿਆ ਹੋਇਆ ਸੀ। ਨਦੀ ਵਿੱਚ ਜਿਵੇਂ ਪਾਣੀ ਦਾ ਹੜ੍ਹ ਆਇਆ ਹੋਇਆ। ਗੁਰੂ ਜੀ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਮਾਤਾ ਗੁਜਰ ਕੌਰ ਜੀ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਕੁਝ ਸਿੰਘ ਪਹਿਲਾਂ ਨਿਕਲੇ ਤੇ ਬਾਕੀ ਦੇ ਸਿੰਘ ਕੁਝ ਵਕਫੇ ਨਾਲ ਆਉਂਦੇ ਗਏ। ਜਦੋਂ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੇ ਪਰਿਵਾਰ ਸਮੇਤ ਕਿਲ੍ਹਾ ਛੱਡ ਜਾਣ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਕੁਰਾਨ ਤੇ ਗਊ ਦੀਆਂ ਖਾਧੀਆਂ ਸਾਰੀਆਂ ਹੀ ਕਸਮਾਂ ਭੁੱਲ ਕੇ ਗੁਰੂ ਜੀ ਉੱਪਰ ਹਮਲਾ ਕਰਨ ਲਈ ਆਪਣੀਆਂ ਫੌਜਾਂ ਭੇਜ ਦਿੱਤੀਆਂ। ਰਾਤ ਦੇ ਹਨੇਰੇ ਤੇ ਵਰ੍ਹਦੇ ਮੀਂਹ ਵਿੱਚ ਸਰਸਾ ਦੇ ਕਿਨਾਰੇ ਘਮਾਸਾਨ ਲੜਾਈ ਹੋ ਗਈ। ਇਹ ਕਿਹਾ ਜਾਂਦਾ ਹੈ ਕਿ ਜਦੋਂ ਮੁਸੀਬਤ ਆਉਂਦੀ ਹੈ ਤਾਂ ਇਕੱਲੀ ਨਹੀਂ ਆਉਂਦੀ, ਆਪਣੀਆਂ ਸਖੀਆਂ ਸਹੇਲੀਆਂ ਨੂੰ ਵੀ ਆਪਣੇ ਨਾਲ ਲੈ ਕੇ ਆਉਂਦੀ ਹੈ। ਗੁਰੂ ਜੀ ਨੂੰ ਇੱਕ ਤਾਂ ਪਰਿਵਾਰ ਤੇ ਸਿੰਘਾਂ ਸਹਿਤ ਕਿਲ੍ਹਾ ਛੱਡਣਾ ਪਿਆ, ਉਧਰੋਂ ਕੁਦਰਤ ਦਾ ਕਹਿਰ ਤੇ ਤੀਜਾ ਵੈਰੀ ਆਪਣੀਆਂ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ। ਕਈ ਸਿੰਘ ਵੈਰੀਆਂ ਨਾਲ ਟੱਕਰ ਲੈਂਦੇ ਸ਼ਹੀਦ ਹੋ ਗਏ। ਭਾਈ ਉਦੇ ਸਿੰਘ, ਜਿਨ੍ਹਾਂ ਨੇ ਰਾਜਾ ਕੇਸਰੀ ਚੰਦ ਦਾ ਯੁੱਧ ਵਿੱਚ ਸਿਰ ਵੱਢਿਆ ਸੀ, ਉਹ ਵੈਰੀਆਂ ਨੂੰ ਅੱਗੇ ਵਧਣ ਤੋਂ ਰੋਕ ਰਹੇ ਸਨ। ਇਸ ਵੇਲੇ ਲੜਾਈ ਦੌਰਾਨ ਸ਼ਹੀਦ ਹੋ ਗਏ। ਉਹਨਾਂ ਦੀ ਥਾਂ ਭਾਈ ਜੀਵਨ ਸਿੰਘ ਨੇ ਲੈ ਲਈ। ਬਾਬਾ ਅਜੀਤ ਸਿੰਘ ਤੇ ਭਾਈ ਜੀਵਨ ਸਿੰਘ ਜੀ ਨੇ ਕੁਝ ਸਿੰਘ ਸਮੇਤ ਵੈਰੀ ਨੂੰ ਅੱਗੇ ਵਧਣ ਤੋਂ ਰੋਕੀ ਰੱਖਿਆ। ਗੁਰੂ ਜੀ ਨੇ ਅੰਮ੍ਰਿਤ ਵੇਲੇ ਇਸ ਔਖੀ ਘੜੀ ਵਿੱਚ ਸਰਸਾ ਦੇ ਕਿਨਾਰੇ ਹੀ ਦੀਵਾਨ ਲਾ ਕੇ ਬਾਣੀ ਦਾ ਪਾਠ ਕੀਤਾ ਤੇ ਕੀਰਤਨ ਕਰਵਾਇਆ। ਇਸ ਤੋਂ ਬਾਅਦ ਸਰਸਾ ਪਾਰ ਕਰਨ ਦੀ ਤਿਆਰੀ ਕੀਤੀ। ਜਦੋਂ ਭਾਈ ਜੀਵਨ ਸਿੰਘ ਨੇ ਦੇਖਿਆ ਕਿ ਬਾਬਾ ਅਜੀਤ ਸਿੰਘ ਜੀ ਵੈਰੀ ਦਲ ਵਿੱਚ ਘਿਰ ਗਏ ਹਨ ਤਾਂ ਉਹਨਾਂ ਨੇ ਆਪਣਾ ਘੋੜਾ ਉਸ ਪਾਸੇ ਵੱਲ ਦੌੜਾਇਆ ਤੇ ਵੈਰੀਆਂ ਦੇ ਆਹੂ ਲਾਹ ਦਿੱਤੇ। ਬਾਬਾ ਅਜੀਤ ਸਿੰਘ ਜੀ ਤਾਂ ਸਰਸਾ ਨਦੀ ਪਾਰ ਗਏ, ਪਰੰਤੂ ਭਾਈ ਜੀਵਨ ਸਿੰਘ ਜੀ ਉੱਥੇ ਹੀ ਸ਼ਹੀਦੀ ਪਾ ਗਏ। ਸਰਸਾ ਨਦੀ ਪਾਰ ਕਰਦਿਆਂ ਬਹੁਤ ਨੁਕਸਾਨ ਹੋਇਆ, ਬਹੁਤ ਸਾਰੇ ਸਿੰਘ ਉੱਥੇ ਸ਼ਹੀਦ ਹੋ ਗਏ।
ਤੇ ਦੁਰਲੱਭ ਪੁਸਤਕਾਂ ਤੇ ਕਾਵਿ ਗ੍ਰੰਥ ਸਰਸਾ ਦੀ ਭੇਟ ਚੜ੍ਹ ਗਏ। ਸਭ ਤੋਂ ਦੁੱਖ ਭਰੀ ਗੱਲ ਕਿ ਗੁਰੂ ਜੀ ਦਾ ਸਾਰਾ ਪਰਿਵਾਰ ਸਰਸਾ ਨਦੀ ਤੇ ਹੀ ਖੇਰੂ ਖੇਰੂ ਹੋ ਗਿਆ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜੰਗ ਸੰਗ ਨਾਲੋਂ ਨਿਖੜ ਗਏ। ਦੋਵੇਂ ਵੱਡੇ ਸਾਹਿਬਜ਼ਾਦੇ ਗੁਰੂ ਜੀ ਦੇ ਨਾਲ ਸਨ। ਗੁਰੂ ਜੀ ਨੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਤੋਰ ਦਿੱਤਾ ਤੇ ਆਪ ਸਿੰਘਾਂ ਸਮੇਤ ਰੋਪੜ ਵੱਲ ਚਾਲੇ ਪਾ ਦਿੱਤੇ। ਆਪਣਾ ਘਰ ਛੱਡਣਾ ਆਸਾਨ ਨਹੀਂ ਹੁੰਦਾ। ਗੁਰੂ ਜੀ ਨੇ ਸਿੰਘਾਂ ਤੇ ਮਾਤਾ ਜੀ ਨੂੰ ਬਹੁਤ ਕਿਹਾ ਸੀ ਕਿ ਉਹ ਪਹਾੜੀਆਂ ਤੇ ਮੁਗਲਾਂ ਦੀਆਂ ਕਸਮਾਂ ਉੱਪਰ ਕੋਈ ਵਿਸ਼ਵਾਸ ਨਾ ਕਰਨ, ਇਹ ਸਭ ਝੂਠੇ ਹਨ, ਪਰ ਸਾਰੇ ਕਿਲ੍ਹਾ ਖਾਲੀ ਕਰਨ ਲਈ ਗੁਰੂ ਜੀ ਉੱਪਰ ਜ਼ੋਰ ਪਾਉਂਦੇ ਰਹੇ। ਗੁਰੂ ਜੀ ਨੇ ਖਾਲੀ ਕਿਲ੍ਹਾ ਕੀਤਾ, ਉਹਨਾਂ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ। ਇੱਕ ਵਾਰੀ ਵਿਛੜਿਆ ਪਰਿਵਾਰ ਕਦੇ ਇਕੱਠਾ ਨਾ ਹੋ ਸਕਿਆ। ਗੁਰੂ ਜੀ ਦੇ ਕਈ ਸਿੰਘ ਸ਼ਹੀਦ ਹੋ ਗਏ। ਕੀਮਤੀ ਤੇ ਦੁਰਲੱਭ ਸਮਾਨ ਸਰਸਾ ਵਿੱਚ ਰੁੜ੍ਹ ਗਿਆ। ਪਰਿਵਾਰ ਖੇਰੂ ਖੇਰੂ ਹੋ ਗਿਆ। ਜੇ ਸਿੰਘ ਗੁਰੂ ਜੀ ਦੀ ਗੱਲ ਮੰਨ ਜਾਂਦੇ ਤਾਂ ਅਜਿਹੀਆਂ ਹਿਰਦੈ ਵੇਦਕ ਘਟਨਾਵਾਂ ਨਾ ਵਾਪਰਦੀਆਂ। ਪਰ ਇਹ ਵੀ ਸੱਚ ਹੈ ਕਿ ਹੋਣੀ ਅਟੱਲ ਹੈ। ਜੇ ਹੋਣੀ ਆਪਣੀ ਇਹ ਖੇਡ ਨਾ ਖੇਡਦੀ ਤਾਂ ਗੁਰੂ ਜੀ ਆਪਣਾ ਸਰਬੰਸ ਨਾ ਵਾਰਨਾ ਪੈਂਦਾ ਤੇ ਉਹ ਸਰਬੰਸਦਾਨੀ ਨਾ ਕਹਾਉਂਦੇ। ਜੋ ਅਕਾਲ ਪੁਰਖ ਨੇ ਲਿਖਿਆ ਹੁੰਦਾ ਹੈ, ਉਹ ਹੋ ਕੇ ਰਹਿੰਦਾ ਹੈ। ਗੁਰੂ ਜੀ ਨੇ ਕਰਾਮਾਤਾਂ ਨਾਲ ਕਿਸੇ ਵੀ ਦਿਲ ਕੰਬਾਊ ਘਟਨਾ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹ ਕਰਾਮਾਤ ਦਿਖਾਉਣ ਨੂੰ ਕਹਿਰ ਸਮਝਦੇ ਸਨ। ਉਹਨਾਂ ਨੇ ਪਰਮਾਤਮਾ ਦੇ ਭਾਣੇ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਤੇ ਵੱਡੀ ਤੋਂ ਵੱਡੀ ਬਿਪਤਾ ਪੈਣ ਤੇ ਵੀ ਹੌਸਲਾ ਨਹੀਂ ਹਾਰਿਆ। ਮੁਗਲ ਹਕੂਮਤ ਵੱਲੋਂ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਉੱਤੇ ਬਿਠਾ ਕੇ ਉਹਨਾਂ ਉੱਪਰ ਗਰਮ ਰੇਤ ਪਾ ਕੇ ਸ਼ਹੀਦ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਗਿਆ, ਤਾਂ ਪਹੁੰਚੀ ਹੋਈ ਹਸਤੀ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਵਾਇਆ ਸੀ, ਉਹਨਾਂ ਕੋਲ ਆਏ ਤੇ ਕਹਿਣ ਲੱਗੇ, ਤੁਸੀਂ ਮੈਨੂੰ ਇੱਕ ਇਸ਼ਾਰਾ ਕਰੋ, ਮੈਂ ਮੁਗਲ ਹਕੂਮਤ ਨੂੰ ਤਬਾਹ ਕਰ ਦਿਆਂਗਾ। ਗੁਰੂ ਜੀ ਨੇ ਕਿਹਾ, ਸਾਈਂ ਜੀ ਨਹੀਂ, ਅਸੀਂ ਰੱਬ ਦੀ ਰਜ਼ਾ ਵਿੱਚ ਖੁਸ਼ ਹਾਂ। ਜਦੋਂ ਸਾਡੇ ਉੱਪਰ ਚੋਰ ਝੁਲਦੇ ਸੀ, ਉਹ ਵੀ ਉਸ ਦੀ ਰਜ਼ਾ ਸੀ ਤੇ ਜੇ ਹੁਣ ਸ਼ਹੀਦ ਹੋਣ ਦਾ ਸਮਾਂ ਆ ਗਿਆ ਤਾਂ ਇਹ ਵੀ ਉਸ ਦਾ ਭਾਣਾ ਹੈ। ਰੱਬ ਦੀ ਰਜ਼ਾ ਨੂੰ ਮੰਨਣ ਦਾ ਆਪਣਾ ਇੱਕ ਵੱਖਰਾ ਹੀ ਆਨੰਦ ਹੁੰਦਾ ਹੈ। ਆਸਾ ਘਰ ਸੱਤਵਾਂ ਮਹੱਲਾ ਪੰਜਵਾਂ। ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਇੱਕ ਛੋਟੀ ਜਿਹੀ ਜਾਣਕਾਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਬਾਰੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਆਪਣੇ ਚੈਨਲ ਪੰਥ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।